ਜੀ ਫਤਿਹ। ਮੇਰਾ ਨਾਮ ਪ੍ਰਗਟ ਸਿੰਘ, ਪਿੰਡ ਰਾਜਗੜ੍ਹ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਨਹੀਂ ਸਾਡੇ ਪਿੰਡ ਵਿੱਚ ਜੋ ਵੀ ਕੱਲ੍ਹ ਨੂੰ ਕਈ ਵਾਰੀ ਅਸੀਂ ਜਾਂਦੇ ਹਾਂ, ਅੰਬਾਲੇ ਨੇੜੇ ਪੈਂਦਾ ਜੀ ਸਾਨੂੰ ਪਿੰਡ ਨੂੰ, ਸਭ ਤੋਂ ਜ਼ਿਆਦਾ ਪਿੰਡ ਨੇੜੇ ਅੰਬਾਲਾ ਹੀ ਪੈਂਦਾ ਜੀ। ਜਿਵੇਂ ਹੁਣ ਜੀ ਇਹ ਆਪਣੇ ਗੁਆਂਢੀ ਨੇ ਜੀ ਵਿੱਕੀ ਹਰੀ, ਇਹਨਾਂ ਦੇ ਅਹ, ਡੈਡੀ ਸਾਹਿਬ ਨੇ ਆਪਣੇ ਪਾਲਾ ਰਾਮ ਜੀ, ਇਹਨਾਂ ਦੀ ਧਰਮ ਪਤਨੀ ਸਨ ਪਰਮਜੀਤ ਕੌਰ ਜੀ। ਇਹਨਾਂ ਦੀ ਨਾ ਉਦਣ ਇਹਨਾਂ ਨੂੰ ਬੀਪੀ ਘਟਣ ਕਰਕੇ ਥੋੜਾ ਜਿਹਾ ਨਾ ਇਹਨਾਂ ਦਾ ਇਹ ਢਿੱਲੇ ਹੋਏ ਨੇ। ਡਾਕਟਰ ਨੇ ਕਿਹਾ ਵੀ ਤੁਸੀਂ ਫਟਾਫਟ ਵੱਡੇ ਹਸਪੀਟਲ ਅੰਬਾਲੇ ਲੈ ਜਾਓ ਜੀ। ਜਦੋਂ ਇਹ ਰਸਤੇ 'ਚ ਗਏ ਨੇ ਜੀ, ਰਸਤੇ 'ਚ ਟਾਈਮ ਨਾਲ ਅੰਬਾਲੇ ਪਹੁੰਚ ਨਹੀਂ ਸਕੇ ਜੀ। ਇਸ ਕਰਕੇ ਇਹਨਾਂ ਦੇ ਅਹ, ਧਰਮਪਤੀ ਦੀ ਮੌਤ ਹੋ ਗਈ ਹੈ ਜੀ। ਉਹ ਅਸੀਂ ਇਹੀ ਕਹਿੰਦੇ ਹਾਂ ਪ੍ਰਸ਼ਾਸਨ ਨੂੰ ਵੀ ਜੋ ਵੀ ਹੈ ਕਿਸਾਨਾਂ ਨਾਲ ਬੈਠ ਕੇ ਤੁਹਾਡਾ ਆਪਸ 'ਚ ਹੱਲ ਮਸਲਾ ਜੋ ਵੀ ਮੀਟਿੰਗ ਕਰੋ, ਜਾਂ ਸਾਨੂੰ ਇੱਕ ਦੋ ਸਾਨੂੰ ਕੋਈ ਇੱਕ ਸਾਈਡ ਦਾ ਰਸਤਾ ਮਿਲ ਜੇ, ਜੋ ਵੀ ਹੈ ਆਪਣੀ ਬੈਠ ਕੇ ਗੱਲਬਾਤ ਕਰਨ। ਸਾਨੂੰ ਇੱਕ ਪਿੰਡਾਂ ਵਾਲਿਆਂ ਨੂੰ ਇਹੀ, ਲੋਕਲ ਬੰਦਿਆਂ ਨੂੰ ਇਹੀ ਮੰਗ ਹੈ ਵੀ ਸਾਡਾ ਹੱਲ ਹੋਣਾ ਚਾਹੀਦਾ, ਰਸਤਾ ਰੁਸਤਾ ਖੁੱਲਣ, ਜਾਂ ਕਿ ਲੋਕਲ ਬੰਦਿਆਂ ਨੂੰ ਕੋਈ ਵੀ ਨੁਕਸਾਨ ਨਾ ਹੋਵੇ।
ਕਿਸਾਨ
ਕੋਈ ਵੀ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨਹੀਂ, ਲੋਕਲ ਪਿੰਡਾਂ ਦੇ ਲੋਕ ਸਨ ਜੀ, ਜਿਹੜੇ ਕਿ ਦੇਖੋ ਇਹਨਾਂ ਦੇ ਘਰ ਦੇ- ਹੁਣ ਇਹਨਾਂ ਨੂੰ ਪਤਾ ਕਿੰਨਾ ਦੁੱਖ ਹੈ ਜੀ। ਇਹ ਤੇ ਹੁਣ ਲੋਕਲ ਸਾਰੇ ਪਿੰਡਾਂ ਦੇ ਲੋਕ ਸਨ ਜਿਹੜੇ ਆਪਣੇ ਆਪਣਾ ਦੁੱਖ ਰੱਖ ਕੇ ਉਹਨਾਂ ਨਾਲ ਬਾਤਚੀਤ ਕਰਨ ਗਏ ਨੇ ਵੀ ਸਾਡੇ ਨਾਲ ਬਹਿ ਕੇ ਗੱਲ ਕਰੋ, ਜਾਂ ਵੀ ਤੁਸੀਂ ਜੋ ਵੀ ਆਪਣਾ ਉਹ ਪ੍ਰਸ਼ਾਸਨ ਨੂੰ ਜਾਂ ਤੁਸੀਂ ਅੱਗੇ ਜਾਣਾ ਚਾਹੁੰਦੇ ਹੋ ਕੋਈ ਤੁਸੀਂ ਹੋਰ ਰਸਤੇ ਨੂੰ ਚਲੇ ਜਾਓ, ਅੱਗੇ ਚਲੇ ਜਾਣਾ ਚਾਹੁੰਦੇ ਹੋ, ਜੇ ਅੱਗੇ ਤੁਸੀਂ ਜਾਣਾ ਹੀ ਚਾਹੁੰਦੇ ਹੋ ਤੁਸੀਂ ਹੋਰ ਪਾਸੇ ਨੂੰ ਚਲੇ ਜਾਓ, ਨਹੀਂ ਜਾਣਾ ਤੁਸੀਂ ਇੱਥੇ ਬੈਠ ਕੇ ਇੱਕ ਪਾਸੇ ਅ, ਆਪਣੇ ਕੋਲੋਂ ਲਿਖ ਕੇ ਦੇ ਦੇਣ, ਪ੍ਰਸ਼ਾਸਨ ਨੂੰ ਲਿਖ ਕੇ ਦੇ ਦੇਣ। ਉਹ ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਹੈ, ਉਹ ਕਹਿੰਦੇ ਨੇ ਵੀ ਸਾਨੂੰ ਕੋਈ ਦੋ ਲਾਈਨਾਂ ਲਿਖ ਕੇ ਦੇ ਦੇਣ ਵੀ ਅਸੀਂ ਅੱਗੇ ਨਹੀਂ ਜਾਣਾ ਚਾਹੁੰਦੇ, ਤੇ ਅਸੀਂ ਤੁਹਾਨੂੰ ਇੱਕ ਸਾਈਡ ਖੋਲ ਦਿੰਦੇ ਹਾਂ ਜੀ।
ਠੀਕ ਹੈ ਜੀ। ਅਹ,
ਮੇਰਾ ਨਾਮ ਮਿੰਟੂ ਜੀ, ਗੁਰਮੀਤ ਸਿੰਘ ਰਾਜਗੜ੍ਹ ਤੋਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਧਰਨਾ ਦਿੱਤਾ ਜੀ ਇਹਦੇ ਬਾਰੇ?
ਕਹਿਣਾ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੀ ਉੱਥੇ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ, ਨਾ ਕਿਸੇ ਨੇ ਕੋਈ ਗੱਲਬਾਤ ਸੁਣੀ ਹੈ। ਉਲਟਾ ਸਾਨੂੰ ਬੀਜੇਪੀ ਦੇ ਬੰਦੇ ਗੁੰਡੇ ਕਹਿ ਕੇ ਉੱਥੋਂ ਭਜਾ ਦਿੱਤਾ ਗਿਆ ਜੀ। ਅਸੀਂ ਅੱਜ ਇਹ ਰੋਡ ਬਨੂੜ ਵਾਲਾ ਪੰਜ ਮਿੰਟ ਲਈ ਬਲੌਕ ਕੀਤਾ। ਜੇ ਐਤਵਾਰ ਤੱਕ ਕੋਈ ਇਹਨਾਂ ਨੇ ਕਿਸਾਨਾਂ ਨੇ ਸਾਡਾ ਹੱਲ ਨਾ ਕੀਤਾ ਤੇ ਅਸੀਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ, ਬਨੂੜ ਰੋਡ ਪੱਕਾ ਬੰਦ ਕਰਾਂਗੇ।
ਸਾਰੇ ਰੋਡ ਬਲੌਕ ਕੀਤੇ ਜਾਣਗੇ। ਪਿੰਡਾਂ ਜਿੰਨੇ ਵੀ ਪਿੰਡਾਂ 'ਚ ਸਾਰੇ ਹੀ ਬਲੌਕ ਕੀਤੇ ਜਾਣਗੇ।
ਸਾਰੇ ਰੋਡ ਬਲੌਕ ਕੀਤੇ ਜਾਣਗੇ। ਪਿੰਡਾਂ ਦੇ ਵਿੱਚੋਂ ਇਹਨਾਂ ਦਾ ਬਾਈਕਾਟ ਕਰਾਂਗੇ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਟੂ ਵੀਲਰ ਦਾ ਰਸਤਾ ਕਿਸਾਨ ਸਰਕਾਰ ਰਲ ਕੇ ਖੋਲ੍ਹ ਦੇਣ ਜ਼ਰੂਰ, ਨਹੀਂ ਤਾਂ ਸਾਰੇ ਪਿੰਡ ਇਕੱਠੇ ਹੋ ਕੇ ਜੋ ਵੀ ਅੱਗੇ ਦੀ ਹੋਏਗੀ ਰਣਨੀਤੀ ਉਹ ਜਾਰੀ।
ਕਰਨੈਲ ਸਿੰਘ ਘੱਗਰ ਸਰਾਏ, ਸਾਬਕਾ ਸਰਪੰਚ।
ਅੱਜ ਤੁਸੀਂ ਸ਼ੰਭੂ ਬਾਰਡਰ ਤੇ ਧਰਨਾ ਦੇ ਰਹੇ ਕਿਸਾਨਾਂ ਕੋਲ ਪਹੁੰਚੇ ਸੀ ਆਪਣੀ ਮੰਗ ਲੈ ਕੇ, ਕੀ ਉੱਥੇ ਗੱਲਬਾਤ ਹੋਈ ਜੀ?
ਬਾਈ ਜੀ, ਗੱਲ ਇਹ ਹੈ, ਪਿਛਲੇ ਹਫਤੇ ਵੀ ਅਸੀਂ ਪਹੁੰਚੇ ਸੀ ਇਕੱਠੇ ਹੋ ਕੇ ਸਾਰੇ, ਮੰਗ ਪੱਤਰ ਵੀ ਦਿੱਤਾ ਸੀ ਪੰਧੇਰ ਸਾਹਿਬ ਨੂੰ ਵੀ ਸਾਡਾ ਜਿਹੜਾ ਵੀਹ ਪੱਚੀ ਪਿੰਡਾਂ ਦਾ ਮਸਲਾ ਹੈ, ਇਹ ਬਹੁਤ ਅਸੀਂ ਔਖੇ ਹਾਂ, ਕੱਲ ਨੂੰ ਬਰਸਾਤ ਹੋਣੀ ਹੈ, ਸਾਡਾ ਰਸਤਾ ਬਿਲਕੁਲ ਬੰਦ ਹੋ ਜਾਊ, ਵੀ ਸਾਡੀ ਤੁਸੀਂ ਇਹਦੇ ਤੇ ਮਦਦ ਕਰੋ। ਅਸੀਂ ਵੀ ਕਿਸਾਨ ਆ, ਅਸੀਂ ਵੀ ਤੁਹਾਡੀ ਹੁਣ ਤੱਕ ਮਦਦ ਕਰਦੇ ਆਏ ਆ, ਅਸੀਂ ਮਜਬੂਰ ਹੋ ਕੇ ਤੁਹਾਡੇ ਕੋਲ ਜਾ ਰਹੇ ਹਾਂ। ਪਰ ਅੱਜ ਅਸੀਂ ਉੱਥੇ ਗਏ, ਜਿਹੜੇ ਇਹਨਾਂ ਦੇ ਨੁਮਾਇੰਦੇ ਉੱਥੇ ਬੈਠੇ ਸੀ ਉਹ ਸਾਡੇ ਗਲ ਪੈਣ ਨੂੰ ਆਏ ਨੇ। ਉਹ ਕਹਿੰਦੇ ਨੇ ਇਹ ਬੀਜੇਪੀ ਦੇ ਚਮਚੇ ਨੇ। ਉਹ ਯਾਰੋ, ਅਸੀਂ ਤਾਂ ਕਿਸਾਨ ਆ, ਬੀਜੇਪੀ ਦੇ ਚਮਚੇ ਕੇ ਗਲ ਪੈਣ ਨੂੰ ਆਏ ਨੇ, ਐਨੀ ਚੌਧਰ ਕਰ ਰਹੇ ਨੇ ਦਸ ਬੰਦੇ। ਇਹ ਜਿਹੜੀਆਂ ਦੋ ਕਮੇਟੀਆਂ, ਦੋ ਪ੍ਰਧਾਨਗੀਆਂ ਇੱਥੇ ਬੈਠੇ ਨੇ, ਡੱਲੇਵਾਲ ਤੇ ਦੋ ਜਥੇਬੰਦੀਆਂ ਤੇ ਉਹ ਪੰਧੇਰ ਜੀ, ਇਹਨਾਂ ਨੇ ਪੰਜਾਬ ਦੀ ਕਿਸਾਨੀ ਦਾ ਫਰਕ ਪਵਾਤਾ ਆਪਸ ਦੇ ਵਿੱਚ। ਕਿਉਂ ਇਹ ਇਕੱਠੇ ਨਹੀਂ ਇਹਨਾਂ ਨੇ ਕੀਤੇ? ਜਦੋਂ ਇਹਨਾਂ ਨੇ ਦਿੱਲੀ ਜਾਣ ਵਾਸਤੇ ਲੋਕਾਂ ਨੂੰ ਹੋਕਾ ਦਿੱਤਾ ਹੈ, ਉਸ ਟਾਈਮ ਲੋਕ ਬੜੇ ਖੁਸ਼ ਸੀ ਵੀ ਸਾਰੇ ਇਕੱਠੇ ਨੇ, ਪਰ ਲੋਕਾਂ ਨੂੰ ਨਹੀਂ ਪਤਾ ਵੀ ਇਹ ਇਕੱਠੇ ਨਹੀਂ। ਇਹਨਾਂ ਨੇ ਕੋਈ ਜਿਹੜੀ ਪਹਿਲੀ ਜਥੇਬੰਦੀਆਂ ਨੇ ਬੜੀ ਬੜੀ ਵੱਡੀਆਂ, ਜੋਗਿੰਦਰ ਸਿੰਘ ਉਗਰਾਹਾਂ ਵਰਗੇ ਤੇ ਰਾਜੇਵਾਲ ਵਰਗੇ, ਉਹ ਜਿਵੇਂ ਦਿੱਲੀ ਸੰਘਰਸ਼ ਸਾਰਿਆਂ ਨੇ ਇਕੱਠਿਆਂ ਨੇ ਕੀਤਾ ਸੀ ਤਾਂ ਉੱਥੇ ਪ੍ਰਧਾਨ ਮੰਤਰੀ ਨੂੰ ਝੁਕਣਾ ਪਿਆ। ਹੁਣ ਤਾਂ ਸਿਆਸਤ ਵੜ ਗਈ ਹੈ ਸਾਡੇ ਕਿਸਾਨਾਂ ਦੇ ਵਿੱਚ ਵੀ। ਅਸੀਂ ਸੋਚ ਰਹੇ ਹਾਂ ਵੀ ਸਾਡੇ ਕਿਸਾਨਾਂ ਦਾ ਬਣੇਗਾ ਕੀ। ਸਾਡੇ ਰਾਜਗੜ੍ਹ ਦੀ ਪਰਸੋਂ ਦੀ ਗੱਲ ਹੈ, ਅੰਬਾਲੇ ਚਲੀ ਸੀ, ਲੇਡੀ ਹੈ ਪਰਮਜੀਤ ਕੌਰ, ਉਹ ਵਿਚਾਰੀ ਘੱਗਰ 'ਚ ਉਹਦੀ ਮੌਤ ਹੋ ਗਈ ਹੈ, ਰਸਤਾ ਨਹੀਂ ਉਹਨੂੰ ਮਿਲਿਆ। ਇੱਕ ਤੇਪਲੇ ਦਾ ਬੰਦਾ ਉਹ ਕੱਚੇ ਰਸਤੇ ਨੂੰ ਜਾ ਰਿਹਾ ਸੀ, ਅੰਬਾਲੇ ਜਾਣਾ ਸੀ, ਜ਼ਰੂਰੀ ਕੰਮ ਸੀ, ਉਹ ਟਰਾਲੀ ਤੋਂ ਗਿਰ ਕੇ ਮੌਤ ਹੋ ਗਈ ਹੈ।
ਅੱਜ ਹੁਣ ਤੁਸੀਂ ਗੱਲ ਕਰਨ ਵਾਸਤੇ ਗਈ ਸੀ, ਉਹਨਾਂ ਨੇ ਗੱਲ ਤੁਹਾਡੀ ਕੀਤੀ ਨਹੀਂ, ਤੁਹਾਡੇ ਨਾਲ?
ਸਾਡੀ ਗੱਲ ਸੁਣੀ ਨਹੀਂ ਉਹਨਾਂ ਨੇ ਬਿਲਕੁਲ ਵੀ। ਉਹ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ, ਪਰ ਅੱਗੇ ਪਲਾਨਿੰਗ ਇਹ ਹੈ, ਅਸੀਂ ਤਾਂ ਫੇਰ ਇਹਨਾਂ ਨੂੰ ਇੱਕ ਵਾਰੀ ਦੁਬਾਰਾ ਬੇਨਤੀ ਕਰ ਰਹੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਡੇ ਇਲਾਕੇ ਦਾ ਕਹਿਣਾ ਤੁਸੀਂ ਮੰਨ ਲਓ।
ਅੱਗੇ ਦੀ ਕੀ ਪਲਾਨਿੰਗ ਹੈ ਤੁਹਾਡੀ ਹੁਣ?
ਸਾਡੇ ਜਿਹੜੇ ਵੀਹ ਪੱਚੀ ਤੀਹ ਪਿੰਡ ਨੇ ਇਹ ਇਕੱਠੇ ਹੋਣਗੇ। ਹੁਣ ਕੋਈ ਅਗਲਾ ਜਿਹੜਾ ਪ੍ਰੋਗਰਾਮ ਅਸੀਂ ਇਕੱਠੇ ਹੋ ਕੇ ਮਿਥਾਂਗੇ, ਪਰ ਇਹ ਉਦੋਂ ਅਸੀਂ ਚੱਕ ਦੇਣਾ, ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਿਓ, ਜਿੰਨੇ ਮਰਜ਼ੀ ਤੁਸੀਂ ਬੰਦੇ ਬੁਲਾ ਲਓ, ਅਸੀਂ ਵੀ ਕਿਸਾਨ ਆ ਅਸੀਂ ਕਿਸਾਨ ਮਜ਼ਦੂਰ ਅੱਜ ਸਾਰੇ ਇਕੱਠੇ ਆ ਇੱਥੇ।
ਔਰ ਬਰਸਾਤ ਦਾ ਮੌਸਮ ਅੱਗੋਂ।
ਅੱਜ ਮੀਟਿੰਗ ਸਾਡੀ ਹੋਣ ਜਾ ਰਹੀ ਹੈ, ਹੁਣ ਕਰਾਂਗੇ। ਪੰਧੇਰ ਸਾਹਿਬ ਨੂੰ ਸਾਡੇ ਬੰਦਿਆਂ ਨੇ ਫੋਨ ਕੀਤਾ, ਅੱਜ ਉਹਨੇ ਫੋਨ ਨਹੀਂ ਚੁੱਕਿਆ, ਬਿਲਕੁਲ ਫੋਨ ਨਹੀਂ ਚੁੱਕਿਆ। ਇਹ ਕੋਈ ਕਿਸਾਨੀ ਹੈ? ਇਹ ਕਿਸਾਨਾਂ ਦਾ ਭਲਾ ਕਰਨਗੇ ਲੋਕ? ਜਿਹੜੇ ਅਸੀਂ ਟਾਈਮ ਦੇ ਕੇ ਆਏ ਸੀ ਉਹਨਾਂ ਨੂੰ, ਪਰ ਉਹਨਾਂ ਨੇ ਸਾਡਾ ਫੋਨ ਵੀ ਨਹੀਂ ਚੁੱਕਿਆ।
ਤੁਸੀਂ ਟਾਈਮ ਦੇ ਕੇ ਆਏ ਸੀ ਇੱਥੇ ਉਹਨਾਂ ਨੂੰ ਮਿਲਣ ਵਾਸਤੇ?
ਤਾਂ ਇਸ ਦੇ ਮਤਲਬ ਫਿਰ ਰੋਸ ਨਹੀਂ ਹੁੰਦਾ? ਅਸੀਂ ਸਾਡੇ ਲੋਕ ਇਹਨਾਂ ਨੂੰ ਲੰਗਰ ਖਿਲਾ ਰਹੇ ਨੇ, ਪਾਣੀ ਦੇ ਰਹੇ ਨੇ ਲਿਆ ਕੇ ਠੰਡੇ, ਹੋਰ ਵੀ ਜੋ ਇਹਨਾਂ ਦੀ ਸੁਵਿਧਾ ਹੈਗੀ ਉਹ ਪੂਰੀ ਕਰ ਰਹੇ ਨੇ।
ਸਾਡੇ ਘਰਾਂ ਦੇ ਦਰਵਾਜ਼ੇ।
ਜੇ ਸੰਭੂ ਉੱਥੇ ਬਾਰਡਰ ਤੇ ਗਏ ਸੀ ਤੇ ਉੱਥੇ ਕੀ ਤੁਹਾਨੂੰ ਤੁਹਾਡੇ ਨਾਲ ਕੀ ਅੱਜ ਵਾਪਰਿਆ, ਉੱਥੇ ਕੀ ਹੋਇਆ ਅੱਜ ਉੱਥੇ?
ਪਹਿਲਾਂ ਮੇਰੇ ਵੱਲੋਂ ਸੋਨੂੰ ਤੇਪਲਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ। ਅਸੀਂ ਕਈ ਦਿਨ ਪਹਿਲੇ ਵੀ, ਚਾਰ ਪੰਜ ਦਿਨ ਪਹਿਲੇ ਇੱਕ ਆਪਣੇ ਗਰੁੱਪ ਦਾ ਇਕੱਠ ਕੀਤਾ ਸੀ, ਜਿਸ ਵਿੱਚ ਸਾਡੇ ਨਾਲ ਦੇ ਪਿੰਡਾਂ ਦੇ ਸਾਰੇ ਸਾਡੇ ਸਾਥੀ ਸਹਿਯੋਗੀ ਸੀਗੇ। ਅਸੀਂ ਇੱਕ ਐਪਲੀਕੇਸ਼ਨ, ਜੋ ਮੰਗ ਪੱਤਰ ਸੀਗਾ, ਉਹ ਪੰਧੇਰ ਸਾਹਿਬ ਨੂੰ ਦਿੱਤਾ ਤੇ ਉਹਨਾਂ ਨੂੰ ਉਹਨਾਂ ਨੂੰ ਦੱਸਿਆ ਵੀ ਕਿ ਸਾਡੀ ਜਿਹੜੀ ਮਜਬੂਰੀ ਹੈ, ਜਿਹੜੇ ਸਾਡੇ ਇਲਾਕੇ 'ਚ ਲੋਕ ਪਰੇਸ਼ਾਨ ਨੇ, ਜਿਵੇਂ ਰਾਤ ਬਰਾਤ ਜਿਹੜੇ ਕੱਚੇ ਰਾਹ ਨੇ, ਕੱਚੀ ਪਹੀਆਂ ਨੇ, ਜਿਨ੍ਹਾਂ ਤੋਂ ਬੱਚੇ ਲੰਘਦੇ ਨੇ, ਡੇਂਜਰ ਬੜੇ ਖਤਰਨਾਕ ਰਸਤੇ ਨੇ ਜੀ, ਲੁੱਟ ਖਸੁੱਟ ਵੀ ਹੁੰਦੀ ਆ ਉਹਨਾਂ ਰਸਤਿਆਂ ਤੋਂ। ਅਸੀਂ ਆਉਣ ਵਾਲੇ ਦਿਨਾਂ 'ਚ ਬਰਸਾਤ ਕਰ ਦੀ ਤੰਗੀ ਕਰਕੇ, ਚਲੋ ਫਿਰ ਵੀ ਅਸੀਂ ਇੱਥੋਂ ਲੰਘ ਰਹੇ ਹਾਂ, ਉਸ ਮਜਬੂਰੀ ਕਾਰਨ ਅਸੀਂ ਇੱਕ ਮੰਗ ਪੱਤਰ ਚਾਰ ਦਿਨ ਪਹਿਲਾਂ ਪੰਧੇਰ ਸਾਹਿਬ ਨੂੰ ਦਿੱਤਾ ਸੀ, ਜਿਸ ਦਾ ਸਾਨੂੰ ਕੋਈ ਵੀ ਜਵਾਬ ਨਹੀਂ ਮਿਲਿਆ।
ਉਸੇ ਅਕੋਰਡਿੰਗ ਅੱਜ ਅਸੀਂ ਫੇਰ ਇਕੱਠੇ ਹੋ ਕੇ ਇਕੱਠੇ ਹੋ ਕੇ ਫਿਰ ਉੱਥੇ ਧਰਨੇ ਤੇ ਪਹੁੰਚੇ, ਤਾਂ ਕਿ ਉਹਨਾਂ ਅੱਗੇ ਰਿਕੁਐਸਟ ਕਰ ਸਕੀਏ ਵੀ ਸਾਡੇ ਮਸਲੇ ਦਾ ਹੱਲ ਕੀਤਾ ਜਾਵੇ। ਸਾਨੂੰ ਜ਼ਿਆਦਾ ਨਹੀਂ, ਸਾਡੀ ਕੋਈ ਹੋਰ ਵੱਡੀ ਮੰਗ ਨਹੀਂ, ਅਸੀਂ ਨਹੀਂ ਚਾਹੁੰਦੇ ਵੀ ਇੱਥੋਂ ਧਰਨਾ ਉੱਠ ਜੇ। ਕਿਸਾਨ ਆਪਣਾ ਸੰਘਰਸ਼ ਕਰਨ, ਬੜੀ ਖੁਸ਼ੀ ਦੀ ਗੱਲ ਹੈ, ਸਾਡਾ ਇਲਾਕਾ ਪੂਰਾ ਸਹਿਯੋਗ ਕਰ ਰਿਹਾ ਉਹਨਾਂ ਦਾ, ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਨਹੀਂ। ਪਰ ਜਿਹੜੀ ਪਰੇਸ਼ਾਨੀ ਲੋਕਲ ਬੱਚੇ ਪੜ੍ਹਨ ਵਾਲੇ ਮਰੀਜ਼, ਉਹਨਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੀ ਪਰੇਸ਼ਾਨੀ ਬਾਰੇ ਨਾ ਤਾਂ ਪ੍ਰਸ਼ਾਸਨ, ਨਾ ਕੋਈ ਸਰਕਾਰ, ਕੋਈ ਨਹੀਂ ਸਾਡੀ ਪਰੇਸ਼ਾਨੀ ਬਾਰੇ ਸੋਚ ਰਿਹਾ। ਜਦੋਂ ਅਸੀਂ ਉੱਥੇ ਪਹੁੰਚੇ ਤਾਂ ਸਾਨੂੰ ਉਲਟੇ ਬੀਜੇਪੀ ਦੇ ਗੁੰਡੇ ਕਹਿਣ ਲੱਗੇ। ਜੇ ਕੋਈ ਦੁਖੀ ਤਕਲੀਫ ਮਾ ਉੱਥੇ ਪਹੁੰਚੇਗਾ ਤੇ ਉਹ ਬੀਜੇਪੀ ਦਾ ਗੁੰਡਾ ਨਹੀਂ ਹੋਏਗਾ। ਇਹ ਬੀਜੇਪੀ ਜਾਂ ਕਿਸੇ ਹੋਰ ਪਾਰਟੀ ਜਾਂ ਆਮ ਆਦਮੀ ਪਾਰਟੀ ਦੀ ਗੱਲ ਨਹੀਂ, ਇਹ ਲੋਕਲ ਲੋਕਾਂ ਦੀ ਜੋ ਮਜਬੂਰੀ ਹੈ, ਜਿਹੜੇ ਪੰਜ ਸੱਤ ਪਿੰਡ, ਜਿਹੜੇ ਇਲਾਕੇ ਦੇ ਪਿੰਡ ਜਿਹੜੇ ਹੰਡਾਰੇ ਨੇ, ਉਹਨਾਂ ਨੂੰ ਪਤਾ ਵੀ ਕਿੰਨੀ ਮਜਬੂਰੀ ਆ। ਬੱਚਿਆਂ ਨੂੰ ਸਵੇਰੇ, ਇੱਕ ਦਿਹਾੜੀਦਾਰ ਬੰਦਾ ਜੀ, ਬੱਚੇ ਨੂੰ ਸਵੇਰੇ ਛੱਡ ਕੇ ਆਏਗਾ, ਦੋ ਘੰਟੇ ਉਹਦੇ ਜਾਣ ਤੋਂ ਲੱਗਣਗੇ, ਫਿਰ ਉਹਨੂੰ ਛੱਡੇਗਾ, ਫਿਰ ਛੱਡ ਕੇ ਆਏਗਾ, ਫਿਰ ਆਪਣੀ ਕਿੱਥੇ ਦਿਹਾੜੀ ਤੇ ਜਾਏਗਾ, ਫਿਰ ਉਹਨੂੰ ਦੁਪਹਿਰ ਨੂੰ ਲੈਣ ਜਾਏਗਾ। ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਵੀ, ਕਿਸਾਨਾਂ ਨੂੰ ਵੀ ਬੇਨਤੀ ਹੈ ਵੀ ਰਾਹ ਖੋਲ੍ਹਿਆ ਜਾਵੇ।